ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਇੱਧਰ ਆਪਾਂ ਲੈਤੇ ਆ ਜੀ ਦੋ ਅੰਬ, ਤੇ ਆਪਾਂ ਇਹਨਾਂ ਤੋਂ ਬਣਾਉਣ ਲੱਗੇ ਹਾਂ ਖੱਟੀ ਮਿੱਠੀ ਚਟਣੀ। ਤੇ ਲਓ ਜੀ, ਆਪਾਂ ਇਹਨੂੰ ਛਿੱਲਣ ਲੱਗੇ ਹਾਂ। ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਛਿੱਲ ਰਹੇ ਹਾਂ। ਇਹ ਚਟਨੀ ਬਹੁਤ ਹੀ ਵਧੀਆ ਟੇਸਟੀ ਬਣਦੀ ਆ ਤੇ ਆਪਾਂ ਕਦੋਂ ਵੀ ਬਣਾ ਕੇ ਖਾ ਸਕਦੇ ਹਾਂ। ਤੇ ਆਪਾਂ ਇਹਨੂੰ ਇਹਦਾ ਹਰਾ ਚੀਜ਼ ਨਹੀਂ, ਹਰਾ ਹਰਾ ਸਾਰਾ ਲਾਹ ਦੇਣਾ ਉੱਪਰੋਂ, ਇਹ ਨਹੀਂ ਛੱਡਣਾ ਕੱਚਾ ਇਹਦੇ ਉੱਤੇ। ਤੇ ਲਓ ਜੀ, ਆਪਾਂ ਇਸੇ ਤਰੀਕੇ ਨਾਲ ਦੂਸਰੇ ਅੰਬ ਨੂੰ ਵੀ ਛਿੱਲ ਲੈਂਦੇ ਹਾਂ। ਆਪਾਂ ਇਹਦੀਆਂ ਫਾੜੀਆਂ ਵੀ ਕਰ ਸਕਦੇ ਹਾਂ, ਆਪਾਂ ਇਹਦਾ ਕੱਦੂਕਸ ਵੀ ਕਰ ਸਕਦੇ ਹਾਂ। ਅਸੀਂ ਕੱਦੂਕਸ ਕਰਨ ਲੱਗੇ ਹਾਂ। ਆਪਾਂ ਇਹਦਾ ਕੱਦੂਕਸ ਵੀ ਕਰ ਲਵਾਂਗੇ, ਕਰ ਸਕਦੇ ਹਾਂ। ਆਪਾਂ ਇਹਦਾ ਫਾੜੀਆਂ ਵੀ ਕੱਟ ਸਕਦੇ ਹਾਂ। ਆਪਾਂ ਕੱਦੂਕਸ ਕਰਾਂਗੇ। ਤੇ ਲਓ ਜੀ, ਆਪਾਂ ਇੱਧਰ ਇਹਦਾ ਪਲਪ ਕਰ ਲਿਆ ਤਿਆਰ ਅੰਬਾਂ ਦਾ, ਇਹ ਆਪਾਂ ਡੱਬੇ 'ਚ ਪਾ ਲਿਆ। ਤੇ ਲਓ ਜੀ, ਇੱਧਰ ਲੈ ਲਿਆ ਆਪਾਂ ਕੜਾਹੀ ਆ, ਗੈਸ 'ਤੇ ਰੱਖਦੇ ਹਾਂ।
ਤੇ ਲਓ ਜੀ, ਇੱਧਰ ਲੈਤੀ ਆਪਾਂ ਲਾਲ ਮਿਰਚ, ਇਹ ਆਪਣਾ ਪਲਪ ਤਿਆਰ ਹੋ ਗਿਆ। ਇਹ ਆਪਾਂ ਗੁੜ ਪਾਵਾਂਗੇ ਵਿੱਚ ਇਹਦੇ, ਆਪਾਂ ਥੋੜ੍ਹੀ ਜਿਹੀ ਚੀਨੀ ਪਾਵਾਂਗੇ ਤੇ ਆਪਾਂ ਇਹ ਕਾਲੀ ਮਿਰਚ ਤੇ ਧਨੀਆ ਇਹ ਪਾਵਾਂਗੇ ਇਹਦੇ ਵਿੱਚ। ਤੇ ਲਓ ਜੀ, ਇੱਧਰ ਆਪਾਂ ਕੜਾਹੀਆ ਰੱਖ ਲਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਪਾਉਣ ਲੱਗੇ ਹਾਂ। ਆਪਾਂ ਇਹ ਸਲੋ ਫਲੇਮ ਤੇ ਕਰ ਦਿੰਦੇ ਹਾਂ ਗੈਸ। ਤੇ ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਥੋੜ੍ਹਾ ਜਿਹਾ ਆਪਾਂ ਇਹ ਸਲੋ ਫਲੇਮ ਤੇ ਕਰਿਆ ਗੈਸ ਘੱਟ ਤੇ, ਆਪਾਂ ਇਹ ਥੋੜ੍ਹੇ ਥੋੜ੍ਹੇ ਸੇਕ ਨਾਲ ਬਣਾਵਾਂਗੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਗੁੜ। ਆਪਾਂ ਇਹ ਕੁੱਟ ਦਿੱਤਾ ਸੀ, ਕੁੱਟ ਕੇ ਪਾਇਆ ਆਪਾਂ ਇਹ ਗੁੜ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਢੱਕਦੇ ਹਾਂ ਪੰਜ ਮਿੰਟਾਂ ਵਾਸਤੇ। ਚਲੋ ਜੀ, ਆਪਾਂ ਇਹਨੂੰ ਢੱਕ ਦਿੱਤਾ। ਤੇ ਲਓ ਜੀ, ਆਪਾਂ ਇੰਨੇ ਚਿਰ ਆਪਾਂ ਇਹਨਾਂ ਇੰਨੇ ਚਿਰ ਆਪਾਂ ਇਹਦੇ ਵਿੱਚ ਇਹ ਕੁੱਟਦੇ ਆਂਗੇ। ਕਾਲੀਆਂ ਮਿਰਚਾਂ, ਧਨੀਆ ਤੇ ਜੀਰੇ ਨੂੰ ਆਪਾਂ ਇਹਦੇ ਵਿੱਚ ਕੁੱਟਦੇ ਆਂਗੇ। ਆਪਾਂ ਇਹਨੂੰ ਕੁੱਟ ਕੇ ਪਾਵਾਂਗੇ ਥੋੜ੍ਹਾ ਥੋੜ੍ਹਾ। ਤੇ ਲਓ ਜੀ, ਆਪਣਾ ਇਹ ਇਸ ਤਰੀਕੇ ਨਾਲ ਚਟਨੀ ਬਣ ਗਈ ਹੈ। ਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾਉਣੇ ਆ, ਕਿਉਂਕਿ ਅੰਬ ਖੱਟੇ ਵੱਧ ਹੁੰਦੇ ਹੈਗੇ, ਤਾਂ ਕਰਕੇ ਆਪਾਂ ਨੂੰ ਇਹਦੇ ਉੱਪਰ ਮਿੱਠਾ ਵੱਧ ਰੱਖਣਾ ਪੈਂਦਾ ਥੋੜ੍ਹਾ ਜਿਹਾ। ਤੇ ਲਓ ਜੀ, ਆਪਾਂ ਇੱਕ ਚਮਚਾ ਇਹਦੇ ਵਿੱਚ ਨੂਣ ਦਾ ਪਾਉਣੇ ਆ। ਤੇ ਲਓ ਜੀ, ਇੱਧਰ ਆਪਾਂ ਧਨੀਆ, ਕਾਲੀਆਂ ਮਿਰਚਾਂ ਤੇ ਸੌਂਫ ਇਹ ਆਪਣੇ ਕੁੱਟ ਰੱਖੀ ਹੈਗੀ, ਕੁੱਟੀ ਹੋਈ ਹੈਗੀ, ਆਪਾਂ ਇਹਦੇ ਵਿੱਚ ਪਾਉਣੇ ਹੈਗੇ। ਤੇ ਲਓ ਜੀ, ਵਿੱਚ ਆਪਾਂ ਇਹਦੇ ਹਰੀ ਮਿਰਚ ਵੀ ਪਾਉਣੇ ਆ। ਇਹ ਚਟਨੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਆਪਣੀ, ਟੇਸਟੀ। ਤੇ ਆਪਾਂ ਇਹ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜੇ ਆਪਾਂ ਵੱਧ ਬਣਾਉਣੀ ਹੋਵੇ ਤਾਂ ਆਪਾਂ ਵੱਧ ਵੀ ਬਣਾ ਸਕਦੇ ਹਾਂ। ਮੈਂ ਤਾਂ ਦੋ ਅੰਬਾਂ ਤੋਂ ਹੀ ਤਿਆਰ ਕਰੀ ਹੈ, ਤੇ ਆਪਾਂ ਵੱਧ ਬਣਾ ਕੇ ਵੀ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਆਪਾਂ ਸੌਸ ਲਾ ਸਕਦੇ ਹਾਂ ਬ੍ਰੈਡਾਂ ਤੇ, ਸੌਸ ਵਾਂਗੂ ਬਣ ਗਈ ਜੀ ਇਹ ਚਟਨੀ। ਤੇ ਲਓ ਜੀ, ਇਹ ਚਟਨੀ ਬਹੁਤ ਹੀ ਵਧੀਆ ਮਸਾਲੇਦਾਰ ਬਣ ਕੇ ਚਟਪਟੀ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਸ ਤਰੀਕੇ ਨਾਲ ਚਟਨੀ ਬਣਾ ਸਕਦੇ ਹਾਂ। ਤੇ ਲਓ ਜੀ, ਇੱਧਰ ਆਪਣੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਆਪਾਂ ਦਸ ਦਿਨਾਂ ਦੇ ਵਾਸਤੇ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤੇ ਲਓ ਜੀ, ਆਪਾਂ ਇਹਦਾ ਲਾ ਕੇ ਢੱਕਣ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦਿੰਦੇ ਹਾਂ।